ਛੱਡਣੀਆਂ ਸ਼ੁਰੂ ਕਰਤੀਆਂ। ਫੇਰ ਅਸੀਂ ਜ਼ਮੀਨਾਂ ਨੂੰ ਜਿਹੜੀ ਪਰਾਲੀ ਹੁੰਦੀ ਆ, ਅੱਗ ਲਾਉਣੀ ਸ਼ੁਰੂ ਕਰਤੀ, ਸਮਝ ਲਓ ਅਸੀਂ ਜ਼ਮੀਨਾਂ ਵੀ ਜਾਲਣੀਆਂ ਸ਼ੁਰੂ ਕਰਤੀਆਂ। ਫੇਰ ਅਸੀਂ ਬਰੋਟੇ ਪਿੱਪਲ ਸੀ ਸਾਰੇ, ਉਹ ਵੱਢ ਕੇ ਸੱਤਿਆਨਾਸ ਮਾਰਤਾ। ਤੀਜੇ ਨੰਬਰ 'ਤੇ ਆ ਗਿਆ ਸਾਡੀਆਂ ਸਾਰੀਆਂ ਗਲਤੀਆਂ ਇਕੱਠੀਆਂ ਹੋ ਕੇ ਹੁਣ ਅਸੀਂ ਬਾਰਿਸ਼ ਭਾਲਦੇ ਹਾਂ। ਦੇਖੋ, ਸਾਡੇ ਆਪ ਦੇ ਕਸੂਰ ਨੇ ਨਾ, ਅਸੀਂ ਬੂਟੇ ਨਹੀਂ ਲਗਾ ਰਹੇ। ਅਸੀਂ ਬੂਟਿਆਂ ਨੂੰ ਜੜ੍ਹ ਤੋਂ ਤਾਂ ਪੱਟਦੇ ਹਾਂ ਅਸੀਂ, ਪਰ ਲਾਉਂਦੇ ਨਹੀਂ। ਜੇ ਅਸੀਂ ਸਾਰੇ ਰਲ ਮਿਲ ਕੇ ਇਸ ਚੀਜ਼ ਦਾ ਹੰਭੜਾ ਮਾਰੀਏ ਤਾਂ ਅਸੀਂ ਅਗਲੇ ਆਉਣ ਵਾਲੇ 3-4 ਸਾਲਾਂ 'ਚ ਸਾਡੇ ਬੂਟੇ ਜਵਾਨ ਹੋ ਜਾਣਗੇ ਤੇ ਸਾਡੇ ਆਉਣ ਵਾਲੀਆਂ ਨਸਲਾਂ ਨੂੰ ਬਚਤ ਹੋ ਜੂਗੀ ਤੇ ਸਾਡੀ ਵੀ ਬਚਤ ਹੋ ਜੂਗੀ। ਅਸੀਂ ਕਿਹੜਾ ਹਜੇ ਚੱਲੇ ਹੀ ਹਾਂ ਰੱਬ ਕੋਲੇ, ਕੀ ਪਤਾ ਹਜੇ ਕਿੰਨਾ ਕੁ ਚਿਰ ਜੀਣਾ ਵਾ। ਪਰ ਸਾਡੀਆਂ ਗਲਤੀਆਂ, ਸਾਨੂੰ ਇਹਨਾਂ ਦੀ ਬਹੁਤ ਭਾਰੀ ਕੀਮਤ ਚੁਕਾ ਹੋ ਰਹੀ ਹੈ। ਹੁਣ ਤਾਂ ਸਭ ਦੇ ਸਾਹਮਣੇ ਆ ਨਾ। ਇੱਕ ਜ਼ਰੂਰੀ ਓ ਬੇਨਤੀ ਆ, ਸਾਰੇ ਆਪਦੇ ਖੇਤਾਂ ਦੇ ਆਲੇ ਦੁਆਲੇ ਬੂਟੇ ਜ਼ਰੂਰ ਲਗਾਓ। ਇਹ ਨਾ ਕਹੋ ਫਸਲ ਮਰ ਜੂਗੀ। ਅੱਗੇ ਚੱਲ ਕਹਿੰਦੇ ਸੀ ਅੱਗੇ ਵੀ ਪਰਛਾਵਾਂ ਪੈਂਦਾ ਖੇਤ ਦੇ ਵਿੱਚ, ਫਸਲ ਘੱਟ ਹੁੰਦੀ, ਪਰ ਬਜ਼ੁਰਗ ਇਹ ਨਹੀਂ ਸੀ ਜੜ੍ਹਾਂ ਤੋਂ ਨਹੀਂ ਸੀ ਵੱਢਦੇ। ਸਿਆਲ ਦੇ ਮਹੀਨੇ ਉਹਨਾਂ ਸਾਰੇ ਦਰਖਤਾਂ ਨੂੰ ਛਾਂਗ ਲੈਂਦੇ ਸੀ ਤੇ ਗਰਮੀਆਂ ਦੇ ਵਿੱਚ ਉਹ ਫੇਰ ਉਹਨਾਂ ਦੀਆਂ ਨਵੀਆਂ ਤਾਜ਼ੀਆਂ ਲਾਗਰਾਂ ਫੁੱਟੀਆਂ ਹੁੰਦੀਆਂ ਸੀ, ਬਹੁਤ ਸੋਹਣੀਆਂ ਤਾਜ਼ੀਆਂ ਤਾਜ਼ੀਆਂ, ਤੇ ਪਾਣੀ ਉਹਨਾਂ ਨੂੰ ਜ਼ਮੀਨ ਦੇ ਨਾਲ ਜਦੋਂ ਆਪਾਂ ਸਿੰਜੀ ਕਰਦੇ ਹਾਂ, ਉਦੋਂ ਹੀ ਮਿਲ ਜਾਂਦਾ ਫ੍ਰੀ ਦੇ ਵਿੱਚ। ਕੀ ਕਰਨਾ, ਜਦੋਂ ਤੁਸੀਂ ਖੇਤ ਦੇ ਵਿੱਚ ਪਰਾਲੀ ਨੂੰ ਅੱਗ ਲਾਉਣੀ ਆ ਤਾਂ ਉਹਨਾਂ ਨੂੰ ਉਦੋਂ ਨਾਲ ਨਾਲ ਥੋੜ੍ਹਾ ਥੋੜ੍ਹਾ ਵਾਹ ਕੇ ਲਾ ਲਓ। ਅੱਵਲ ਤਾਂ ਮੈਂ ਇਹ ਕਹਿੰਦੀ ਹਾਂ, ਪਹਿਲਾਂ ਸਿੰਜ ਲਓ। ਅੱਗੇ ਬਜ਼ੁਰਗ ਐਂ ਹੀ ਕਰਦੇ ਸੀ ਨਾ, ਪਾਣੀ ਲਾ ਕੇ ਸਿੰਜ ਲਓ, ਸਿੰਜ ਕੇ ਉਹਨੂੰ ਰੂਟਾਵੀਟਰ ਫੇਰ ਦੋ, ਵਾਹ ਲਓ। ਤੇ ਹਜੇ 20 ਮਹੀਨੇ ਤੱਕ ਮੈਨੂੰ ਇਹਦਾ 20 ਦਿਨ ਤੱਕ ਜੀਰੀ ਲਾਉਣੀ ਹੈ, ਤਾਂ ਹੁਣ ਪਨੀਰੀ ਰਲਾ ਰਹੇ ਨੇ, ਜਦ ਤੱਕ ਉਹ ਬਿਲਕੁਲ ਐਨ ਵਿੱਚ ਰਿਓ ਵਾਂਗੂ ਬਣ ਜੂਗੀ। ਨਾਲੇ ਤਾਂ ਰਿਓ ਦਾ ਫਾਇਦਾ ਬਹੁਤ ਹੁੰਦਾ, ਨਾਲੇ ਫਸਲ ਦੁੱਗਣੀ ਹੁੰਦੀ ਹੈ, ਨਾਲੇ ਸਾਡੀ ਜਿਹੜੀ ਜ਼ਮੀਨ ਦੀ ਪੜਤ ਆ ਉਹ ਬਚਦੀ ਆ। ਜਦੋਂ ਅਸੀਂ ਜ਼ਮੀਨ ਦੇ ਉੱਤੇ ਅੱਗ ਲਾਉਂਦੇ ਹਾਂ, ਜਿਹੜੀ ਸਾਡੀ ਚੁੱਲ੍ਹੇ ਦੀ ਮਿੱਟੀ ਆ, ਉਹਦੇ ਵਿੱਚ ਕਦੇ ਪੈਦਾਵਾਰ ਨਹੀਂ ਹੁੰਦੀ। ਇਹੀ ਸਾਡੀ ਜ਼ਮੀਨ ਦਾ ਹਾਲ ਆ। ਜੇ ਅਸੀਂ ਰਲ ਮਿਲ ਕੇ ਸਾਰੇ, ਇੱਕ ਦਾ ਨਹੀਂ ਕਰਨ ਦਾ ਕਿ ਜੇ ਅਸੀਂ ਕਿਹੜਾ ਲਾਉਂਦੇ ਨਹੀਂ, ਅਸੀਂ ਵੀ ਲਾਉਂਦੇ ਹਾਂ। ਪਰ ਗੱਲ ਇਹ ਹੈ, ਜੇ ਅਸੀਂ ਰਲ ਮਿਲ ਕੇ ਸਾਰੇ ਇਹ ਕੰਮ ਕਰਾਂਗੇ ਤਾਂ ਸਾਰਿਆਂ ਨੂੰ ਅਕਲ ਆ ਜੂਗੀ, ਹੈ ਕਿ ਨਹੀਂ? ਜੇ ਇੱਕ ਬੰਦਾ ਨਹੀਂ ਕਰਦਾ ਤਾਂ ਉਹਦੀ ਦੂਜੇ ਸਾਲ ਥੋੜ੍ਹੀ ਵਾਰੀ ਫਸਲ ਘੱਟ ਨਿਕਲੀ, ਕੀ ਕਰ, ਜਾਂ ਅਸੀਂ ਸਿੱਧੀ ਫਸਲ ਦੀ ਵਾਹੀ ਕਰਕੇ ਵਿੱਚ ਬੀਜਦੇ, ਇਹ ਕੰਮ ਨਾ ਕਰੋ। ਉਹਨੂੰ ਪਹਿਲਾਂ ਸਿੰਜ ਲਓ, ਸਿੰਜ ਕੇ ਉਹਨੂੰ ਪਹਿਲਾਂ ਵਾਹ ਲਓ, ਵਾਹ ਕੇ ਵਿੱਚ ਰਲਾ ਦਿਓ, ਫਿਰ ਪਾਣੀ ਲਾ ਦਿਓ, ਖੁੱਲ੍ਹਾ ਛੱਡ ਦਿਓ ਖੇਤ। ਮਹੀਨਾ 20 ਦਿਨ ਜਾਂ ਖੇਤ ਖੁੱਲ੍ਹਾ ਪਿਆ ਰਹੂਗਾ, ਬਾਰਿਸ਼ ਵੀ ਪਊਗੀ ਤੇ ਜਿਹੜੀ ਉਹ ਜ਼ਮੀਨ ਦੇ ਥੱਲੇ ਦੱਬੀ ਗਈ ਆਪਣੀ ਨਾੜ, ਚਾਹੇ ਉਹ ਪਰਾਲੀ ਦੀ ਆ, ਜੀਰੀ ਵਾਲੇ ਦੀ ਆ, ਚਾਹੇ ਆਪਣੀ ਕਣਕ ਦੀ ਨਾੜ ਆ, ਤਾਂ ਉਹਦਾ ਰਿਓ ਬਣ ਜੂਗਾ। ਆਪਾਂ ਕਿੰਨਾ ਰਿਓ ਮਹਿੰਗਾ ਲੈ ਕੇ ਪਾਉਂਦੇ ਹਾਂ, ਆਪਣੀ ਬਚਤ ਕਾਫੀ ਹੋ ਜੂਗੀ ਤੇ ਜ਼ਮੀਨ ਦੀ ਵੀ ਜ਼ਿੰਦਗੀ ਬਚ ਜੂਗੀ। ਜਦੋਂ ਹੁਣ ਆਪਣੀ ਸਕਿਨ ਸੜਦੀ ਆ ਧੁੱਪਾਂ ਦੇ ਨਾਲ, ਆਪਾਂ ਨੂੰ ਕਿੰਨੀ ਤਕਲੀਫ ਹੁੰਦੀ ਆ, ਐਵੇਂ ਜ਼ਮੀਨ ਨੂੰ ਹੁੰਦੀ ਆ। ਥੋੜ੍ਹੀ ਜਿਹੀ ਆਪਾਂ ਨੂੰ ਸੁਧਰਨਾ ਪੈਣਾ। ਰੱਬ ਨੇ ਤਾਂ ਫਿਰ ਆਪਣੇ ਨਾਲ ਕਰਨਾ ਹੀ ਕਰਨਾ ਨਾ ਇਹ ਕੁਛ ਜਿਹੜਾ ਕੁਛ ਹੋ ਰਿਹਾ। ਜੇ ਅਸੀਂ ਰੱਬ ਦੇ ਨਾਲ ਖਿਲਵਾੜ ਇੰਨਾ ਕਰ, ਧਰਤੀ ਮਾਤਾ ਇੱਕ ਪਾਸੇ ਅਸੀਂ ਕਹਿੰਦੇ ਹਾਂ, ਇੱਕ ਪਾਸੇ ਅਸੀਂ ਕਿੰਨਾ ਖਿਲਵਾੜ ਕਰ ਰਹੇ ਹਾਂ ਧਰਤੀ ਮਾਤਾ ਦੇ ਨਾਲ। ਦੇਖੋ, ਰਲ ਮਿਲ ਕੇ ਸਾਰੇ ਹੰਭੜਾ ਮਾਰੋ, ਸਾਰੇ ਬੂਟੇ ਲਾਓ, ਆਪਦੇ ਬੂਟਿਆਂ ਦੀ ਆਪ ਦੇਖ ਰੇਖ ਕਰੋ। ਇਹ ਸਰਕਾਰਾਂ ਨੇ ਨਹੀਂ ਕਰਨੀ, ਜਿਹੜੇ ਉਹ ਤਾਂ ਕਾਗਜ਼ੀ ਕਾਰਵਾਈ ਕਰ ਦਿੰਦੇ, ਅਸੀਂ 5000 ਬੂਟਾ ਲਾਤਾ ਜੀ, 5000 ਲਾਤਾ ਜੀ, ਅਸੀਂ 500 ਲਾਤਾ ਸੀ। 6 ਮਹੀਨੇ ਬਾਅਦ ਪੰਜ ਬੂਟੇ ਨਹੀਂ ਹੁੰਦੇ ਹੈਗੇ, ਪੰਜ।
ਪੰਜ ਬੂਟੇ ਨਹੀਂ ਹੁੰਦੇ, ਖਤਮ ਹੁੰਦੇ ਨੇ ਸਾਰੇ ਬੂਟੇ। ਇਹ ਸਾਨੂੰ ਸਾਰੇ ਲੋਕਾਂ ਨੂੰ ਆਪ ਕਰਨਾ ਪੈਣਾ। ਜਿੱਥੇ ਪੰਚਾਇਤ ਦੀ ਜ਼ਮੀਨ ਖੁੱਲ੍ਹੀ ਪਈ ਆ, ਉੱਥੇ ਬੂਟੇ ਲਾਓ ਜੇ ਬਚਣਾ ਵਾ, ਨਹੀਂ ਤਾਂ ਫਿਰ ਆਹੀ ਹਾਲ ਹੀਲਾ ਹੋਊ। ਦੇਖੋ ਕਿਵੇਂ ਦੁਨੀਆ ਫੁੜਕ ਫੁੜਕ ਗਿਰਦੀ ਆ, ਬੱਸਾਂ ਦੇ ਵਿੱਚ ਗਿਰਦੇ ਨੇ, ਬਾਹਰ ਸੜਕਾਂ 'ਤੇ ਲੋਕੀ ਗਿਰਦੇ ਨੇ, ਹਸਪੀਟਲਾਂ ਦੇ ਵਿੱਚ ਜਾਂਦੇ ਨੇ ਲੋਕੀ। ਮੈਂ ਤੁਹਾਡੇ ਅੰਕਲ ਨੂੰ ਲੈ ਕੇ ਗਈ ਸੀ DMC, ਧੁੱਪਾਂ ਦੇ ਨਾਲ ਫੁੜਕੇ ਬੱਚੇ ਵੀ ਆਏ ਨੇ।